ਕਿਸਾਨਾਂ ਦੀ ਝੋਨੇ ਦੀ ਫਸਲ ਪੂਰੀ ਪੱਕ ਕੇ ਤਿਆਰ ਹੋ ਚੁੱਕੀ ਹੈ, ਪਰ ਇਸ ਵਾਰ ਕਿਸਾਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਭਾਵੇਂ ਚਾਹੇ 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਗਈ, ਪਰ ਆੜ੍ਹਤੀ ਐਸੋਸੀਏਸ਼ਨ, ਸੈਲਰ ਐਸੋਸੀਏਸ਼ਨ ਅਤੇ ਮਜ਼ਦੂਰ ਐਸੋਸੀਏਸ਼ਨ ਲਗਾਤਾਰ ਆਪਣੀ ਹੜਤਾਲ ਦੇ ਉੱਪਰ ਚੱਲ ਰਹੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਵੱਲੋਂ ਅਨਾਜ ਮੰਡੀਆਂ ਦੇ ਵਿੱਚ, ਮਾਰਕੀਟ ਕਮੇਟੀਆਂ ਦੇ ਵਿੱਚ ਰੋਜ਼ਾਨਾ ਧਰਨੇ ਲਗਾਏ ਜਾ ਰਹੇ ਨੇ ਤੇ ਲਗਾਤਾਰ ਜਿਹੜਾ ਕੰਮ ਹੈਗਾ ਉਹ ਬੰਦ ਆ। ਇਸ ਵਕਤ ਅਸੀਂ ਧੂਰੀ ਦੀ ਮਾਰਕੀਟ ਕਮੇਟੀ ਦੇ ਵਿੱਚ ਮੌਜੂਦ ਆ, ਜਿੱਥੇ ਦੇਖ ਸਕਦੇ ਹੋ ਕਿ ਜਿਹੜੀ ਆੜ੍ਹਤੀ ਐਸੋਸੀਏਸ਼ਨ ਆ ਉਹ ਦਰੀਆਂ ਵਿਛਾ ਕੇ ਆਪਣਾ ਧਰਨਾ ਪ੍ਰਦਰਸ਼ਨ ਕਰ ਰਹੀ ਆ। ਆਪਣੇ ਕਮਿਸ਼ਨ ਦੇ ਵਾਧੇ ਨੂੰ ਲੈ ਕੇ ਜਿਹੜਾ ਹੈਗਾ ਲਗਾਤਾਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਸਾਡੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਨੁਮਾਇੰਦੇ ਨੇ। ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਪ੍ਰਦੀਪ ਕੁਮਾਰ ਹੈ ਜੀ।
ਪ੍ਰਦੀਪ ਜੀ, ਕਿਵੇਂ ਦੇਖਦੇ ਹੋ, 1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਗਈ, ਪਰ ਤੁਹਾਡੇ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਜਾਰੀ ਨੇ, ਸਟ੍ਰਾਈਕ ਦੇ ਉੱਪਰ ਚੱਲ ਰਹੇ ਹੋ?
ਸਰ, ਅਸੀਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸਰਕਾਰ ਨੂੰ ਆਪਣੀਆਂ ਮੰਗਾਂ ਬਾਰੇ ਸੁਚੇਤ ਕੀਤਾ ਸੀਗਾ ਵੀ ਸਾਡੀਆਂ ਇਹ ਮੰਗਾਂ ਨੇ, ਮਜ਼ਦੂਰਾਂ ਦੀਆਂ ਜਾਂ ਆੜ੍ਹਤੀਆਂ ਦੀਆਂ ਜੋ ਵੀ ਦਿੱਕਤਾਂ ਸੀਗੀਆਂ, ਅਸੀਂ ਮੈਮੋਰੈਂਡਮ ਵੀ ਦਿੱਤੇ ਤੇ ਸਰਕਾਰ ਨੂੰ ਇਹਦੇ ਬਾਰੇ ਸੁਚੇਤ ਵੀ ਕੀਤਾ, ਪਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਰਿੰਗੀ। ਤੇ ਹੁਣ ਮਤਲਬ ਜਿਹੜਾ ਟਾਈਮ ਆ ਗਿਆ ਜੀਰੀ ਦਾ ਅੱਗੇ, ਤਾਂ ਹੁਣ ਹਾਲਾਤ ਜਿਹੜੇ ਹੈਗੇ ਨੇ ਉਹ ਸਰਕਾਰ ਦੇ ਵੀ ਸਾਹਮਣੇ ਹੋਣਗੇ ਤੇ ਸਾਰਿਆਂ ਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਜੀਰੀ ਪੱਕ ਕੇ 2-4 ਦਿਨਾਂ ਦੇ ਵਿੱਚ ਮੰਡੀਆਂ ਦੇ ਵਿੱਚ ਆ ਜਾਣੀ ਹੈ ਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੀ ਹੁੰਦੇ ਜਾਣਗੇ, ਕੋਈ ਸੁਧਾਰ ਹੋਣ ਵਾਲੀ ਗੱਲ ਨਹੀਂ।
ਕਿੰਨੇ ਕਮਿਸ਼ਨ ਦਾ ਤੁਹਾਡਾ ਜਿਹੜਾ ਫਰਕ ਨਿਕਲ ਰਿਹਾ, ਕਿੰਨਾ ਤੁਹਾਨੂੰ ਹੁਣ ਤੱਕ ਕਮਿਸ਼ਨ ਮਿਲ ਰਿਹਾ ਤੇ ਕਿੰਨੇ ਕਮਿਸ਼ਨ ਦੀ ਤੁਹਾਡੀ ਮੰਗ ਹੈਗੀ ਹੈ ਜਿਹੜੀ ਸਰਕਾਰ ਦੇ ਕੋਲੋਂ ਤੁਸੀਂ ਮੰਗ ਰਹੇ ਹੋ?
ਸਰ, ਸਾਨੂੰ ਤਕਰੀਬਨ 35-40 ਸਾਲ ਹੋ ਗਏ ਆੜ੍ਹਤ ਦਾ ਕੰਮ ਕਰਦਿਆਂ ਨੂੰ ਤੇ ਜਿਹੜਾ ਇਹ ਅਨੋਖਾ ਕੰਮ ਹੈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂਗੇ ਵੀ 2.5% ਕਮਿਸ਼ਨ ਸਾਨੂੰ ਗੌਰਮੈਂਟ ਬਿੱਲ ਵੀ ਲੈਂਦੀ ਹੈ ਸਾਡੇ ਤੋਂ ਤੇ ਸਾਨੂੰ 45 ਰੁਪਏ 88 ਪੈਸੇ ਜੀਰੀ ਤੇ ਦਿੰਦੀ ਹੈ ਤੇ 58 ਰੁਪਏ ਸਾਡੀ ਜਿਹੜੀ ਹੈਗੀ ਹੈ 2.5% ਦੇ ਮੁਤਾਬਕ ਉਹ ਬਣਦਾ ਹੈ ਤੇ 12-13 ਰੁਪਏ ਦਾ ਜਿਹੜਾ ਸਾਡਾ ਡਿਫਰੈਂਸ ਹੈ ਅਸੀਂ ਉਸ ਦੀ ਮੰਗ ਕਰ ਰਹੇ ਹਾਂ। ਤੇ ਇੱਕ ਮਜ਼ਦੂਰਾਂ ਦੀ ਜਿਹੜੀ ਸਾਡੀ ਮਜ਼ਦੂਰੀ ਹੈ ਉਹ ਬਹੁਤ ਦੇਰ ਤੋਂ ਉੱਥੇ ਹੀ ਸਥਿਰ ਹੈ ਤੇ ਅਸੀਂ ਉਹਦੇ ਲਈ ਵੀ ਲੜ ਰਹੇ ਹਾਂ ਵੀ ਉਹ ਵੀ ਵਧਣੀ ਚਾਹੀਦੀ ਹੈ।
ਹੁਣ ਕਿਵੇਂ ਦੇਖਦੇ ਹੋ, ਕਿਉਂਕਿ ਫਸਲਾਂ ਲਗਭਗ ਪੱਕ ਗਈਆਂ, 10 ਤੋਂ ਲੈ ਕੇ 15 ਤਰੀਕ ਦੇ ਵਿੱਚ ਆਪਣੀਆਂ ਮਾਲਵੇ ਦੀਆਂ ਸਾਰੀਆਂ ਅਨਾਜ ਮੰਡੀਆਂ ਕਿਸਾਨਾਂ ਦੀ ਝੋਨੇ ਦੀ ਫਸਲ ਨਾਲ ਭਰ ਜਾਣਗੀਆਂ, ਤੁਹਾਡੇ ਵੱਲੋਂ ਸਟ੍ਰਾਈਕ ਚੱਲ ਰਹੀ ਆ, ਤਾਂ ਮਾਹੌਲ ਆਉਣ ਵਾਲਾ ਕਿਵੇਂ ਬਣੂਗਾ?
ਸਰ, ਇਸ ਤਰ੍ਹਾਂ ਹੈਗਾ ਵੀ ਦੇਖੋ, ਹੁਣ ਤੱਕ ਤਾਂ ਮਜ਼ਦੂਰ ਤੇ ਜੋ ਆੜ੍ਹਤੀਏ ਸੀਗੇ ਉਹ ਅਸੀਂ ਸੜਕਾਂ ਤੇ ਬੈਠਣ ਲਈ ਤਿਆਰ ਸੀਗੇ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਜੀਰੀ ਆਏਗੀ ਜਾਂ ਕਿਸਾਨ ਯੂਨੀਅਨ ਦੇ ਨੁਮਾਇੰਦੇ ਤੁਸੀਂ ਦੇਖ ਰਹੇ ਹੋ ਵੀ ਸਾਡੇ ਵਿੱਚ ਸ਼ਾਮਲ ਹੋਏ ਨੇ, ਤੇ ਅੱਗੇ ਦੀ ਅੱਗੇ ਉਹਨਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਕਿਸਾਨ ਯੂਨੀਅਨ ਨੇ, ਤੇ ਸਾਡਾ ਆਪਸ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ, 9 ਮਾਸ ਦਾ ਰਿਸ਼ਤਾ ਹੈ ਸਾਡਾ। ਤੇ ਜਦੋਂ ਅੱਗੇ ਨੂੰ ਹੁਣ ਨਹੀਂ ਮੰਨਣਗੇ ਪੰਜਾਬ ਗੌਰਮੈਂਟ ਜਾਂ ਸਰਕਾਰ, ਕੇਂਦਰ ਸਰਕਾਰ ਸਾਡੀ ਮੰਗ ਨਹੀਂ ਮੰਨੂਗੀ, ਤਾਂ ਸਾਨੂੰ ਸਾਰਿਆਂ ਨੂੰ ਮਜਬੂਰ ਹੋ ਕੇ ਸੜਕਾਂ ਰੋਕਣ ਦੇ ਲਈ ਮਜਬੂਰ ਹੋਣਾ ਹੀ ਪਊਗਾ।
ਤਾਂ ਕਾਂਗਰਸ ਯੂਥ ਆਗੂ ਸ਼ੁਭਮ ਸ਼ਰਮਾ ਸਾਡੇ ਨਾਲ ਨੇ। ਸ਼ੁਭਮ, ਕਿਵੇਂ ਦੇਖਦੇ ਹੋ ਜਿਹੜਾ ਬਿਲਕੁਲ ਇਹ ਇੱਕ ਸੀਜ਼ਨ ਹੁੰਦਾ ਝੋਨੇ ਦਾ, ਆਪਾਂ ਕਹਿ ਦਈਏ ਤਾਂ ਪੰਜਾਬ ਦੇ ਵਿੱਚ ਲਗਭਗ ਸਾਰੇ ਕਿਸਾਨਾਂ ਦਾ ਹੀ ਹੁਣ ਜਿਹੜੀ ਫਸਲ ਆ ਲਗਭਗ ਪੱਕ ਗਈ ਆ, ਪਰ ਆੜ੍ਹਤੀ ਐਸੋਸੀਏਸ਼ਨ ਵੀ, ਸੈਲਰ ਐਸੋਸੀਏਸ਼ਨ ਵੀ ਤੇ ਮਜ਼ਦੂਰ ਵੀ ਜਿਹੜੇ ਹੈਗੇ ਨੇ ਅਨਾਜ ਮੰਡੀਆਂ 'ਚ ਕੰਮ ਕਰਨ ਵਾਲੇ, ਉਹ ਸਟ੍ਰਾਈਕ ਦੇ ਉੱਪਰ ਨੇ। ਤਾਂ ਮਾਹੌਲ ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਮਾਹੌਲ ਬਣੂਗਾ?
ਇਹ ਬਹੁਤ ਮਾੜੇ ਹਾਲਾਤ ਬਣ ਜਾਣੇ ਆ ਜੀ ਪੂਰੇ ਪੰਜਾਬ ਦੇ ਵਿੱਚ। ਅਗਰ ਫਸਲ ਨਹੀਂ ਵਿਕੇਗੀ, ਫਸਲ ਨੂੰ ਕੋਈ ਨਹੀਂ ਚੱਕੇਗਾ, ਸਰਕਾਰ ਉਹਨੂੰ ਨਹੀਂ ਲਵੇਗੀ, ਤਾਂ ਬੜੇ ਮਾੜੇ ਹਾਲਾਤ ਹੋ ਜਾਣੇ ਆ, ਕਿਉਂਕਿ ਲਵੇਗੀ ਤਾਂ ਜੇ ਸਪੇਸ ਹੋਵੇਗੀ। ਸ਼ੈਲਰ ਮਾਲਕ ਵਾਲਿਆਂ ਨੂੰ ਪੁੱਛ ਕੇ ਦੇਖੋ ਬਾਈ ਜੀ, ਜਿਹੜੇ 20-20 25-25 ਲੱਖ ਨੂੰ ਠੇਕੇ ਦੇ ਸੈਲਰ ਚੜ੍ਹਦੇ ਸਨ, ਅੱਜ ਉਹ 2-2 ਲੱਖ ਤੇ ਰਹਿ ਗਏ। ਅੱਜ ਉਹ ਜਿਹੜੇ ਸ਼ੈਲਰ ਮਾਲਕ 50-50 ਬੰਦਿਆਂ ਨੂੰ ਰੋਜ਼ਗਾਰ ਦਿੰਦੇ ਸਨ, 4-4 ਮੁਨੀਮ ਰੱਖਦੇ ਸਨ, ਅੱਜ ਇੱਕ ਮੁਨੀਮ ਨਾਲ ਗੁਜ਼ਾਰਾ ਕਰ ਰਹੇ ਹੈ। ਮਤਲਬ ਇਹ ਸਾਰੇ ਹਾਲਾਤ ਜਿਹੜੇ ਬਣਾਏ ਹੈ ਪੰਜਾਬ ਸਰਕਾਰ ਨੇ, ਬੜੇ ਮੰਦਭਾਗੇ ਹਾਲਾਤ ਬਣਾ ਚੁੱਕੀ ਹੈ। ਔਰ ਨਾਲ ਹੀ ਜਿਹੜਾ ਆੜ੍ਹਤੀ ਵਪਾਰੀ ਹੈ, ਉਹ ਅੱਜ ਉਰੇ ਸੜਕਾਂ 'ਤੇ ਕਿਉਂ ਬੈਠਾ ਜੀ? ਕਿਉਂਕਿ ਆੜ੍ਹਤੀਆਂ ਨੇ ਆਪਦੀ ਮੰਗ ਰੱਖੀ ਹੈ ਵੀ ਸਾਡੇ ਕਮਿਸ਼ਨ 'ਚ ਵਾਧਾ ਕੀਤਾ ਜਾਵੇ। ਹਾਂ, ਇਹਦੀ ਮੀਟਿੰਗ ਦੇ ਵਿੱਚ ਹੱਲ ਕੀਤਾ ਜਾ ਸਕਦਾ, ਇਹਨੂੰ ਬੁਲਾਇਆ ਜਾ ਸਕਦਾ, ਪਰ ਬੜੇ ਅਫਸੋਸ ਵਾਲੀ ਗੱਲ ਹੈ ਕਿ ਜਦ ਵੀ ਇਹਨਾਂ ਨੂੰ ਬੁਲਾਇਆ ਜਾਂਦਾ, ਉਸ ਦਾ ਨਾ ਤਾਂ ਕੋਈ ਸਿੱਟਾ ਨਿਕਲਦਾ, ਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ 'ਚ ਸ਼ਿਰਕਤ ਕਰਦੇ ਹੈ।
ਕਿਤੇ ਨਾ ਕਿਤੇ ਮਾਹੌਲ ਖਰਾਬ ਹੋਊਗਾ, ਕਿਉਂਕਿ ਜਦੋਂ ਆਪਾਂ ਮਾਲਵੇ ਦੀ ਗੱਲ ਕਰੀਏ ਤਾਂ ਤਕਰੀਬਨ ਹੁਣ ਤੋਂ ਇੱਕ ਹਫ਼ਤੇ ਬਾਅਦ ਜਿਹੜਾ ਹੈਗਾ ਪੂਰਾ ਸੀਜ਼ਨ ਪੀਕ 'ਤੇ ਆ ਜਾਣਾ। ਅਗਰ ਕਿਸਾਨ ਘਰਾਂ 'ਚ ਫਸਲਾਂ ਰੱਖਦੇ ਨੇ, ਉਹ ਖਰਾਬ ਹੋਣਗੀਆਂ, ਕੁਆਲਿਟੀ 'ਚ ਘਾਟਾ ਹੋਊਗਾ, ਮੰਡੀਆਂ 'ਚ ਸਟ੍ਰਾਈਕ ਆ, ਤਾਂ ਲੱਗਦਾ ਕਿ ਜਿਹੜੇ ਆੜ੍ਹਤੀ ਦੇ ਕਿਸਾਨ 9 ਮਾਸ ਦਾ ਰਿਸ਼ਤਾ ਹੁੰਦਾ, ਉਹਨਾਂ ਦੇ ਵਿੱਚ ਵੀ ਇੱਕ ਦਰਾਰ ਪੈਦਾ ਹੋ ਜੂਗੀ ਜਦੋਂ ਫਸਲਾਂ ਨਹੀਂ ਵਿਕਣਗੀਆਂ ਕਿਸਾਨਾਂ ਦੀਆਂ।
ਨਹੀਂ, ਆੜ੍ਹਤੀਏ ਤੇ ਜਿਹੜਾ ਜ਼ਿਮੀਂਦਾਰ ਹੈ ਉਹਨਾਂ 'ਚ ਇੱਕ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਿਹੜੀ ਦਿੱਕਤ ਹੈ ਉਹ ਸਰਕਾਰ ਵੱਲੋਂ ਆ ਰਹੀ ਹੈ, ਪ੍ਰਸ਼ਾਸਨ ਵੱਲੋਂ ਆ ਰਹੀ ਹੈ। ਅਗਰ ਉਹ ਦਿੱਕਤ ਉਹ ਦੂਰ ਕਰਨ, ਕਿਉਂਕਿ ਆੜ੍ਹਤੀਏ ਤੇ ਜਿਹੜਾ ਤੁਸੀਂ ਜਿਵੇਂ ਤੁਹਾਨੂੰ ਜ਼ਿਕਰ ਕਰਿਆ ਹੈ ਕਿ ਇਹਨਾਂ ਦਾ 9 ਮਾਸ ਦਾ ਰਿਸ਼ਤਾ ਹੈ। ਜੇ ਕਿਸੇ ਜ਼ਿਮੀਂਦਾਰ ਨੇ ਆਪਦੀ ਧੀ ਦਾ ਵਿਆਹ ਕਰਨਾ ਹੈ ਤਾਂ ਉਹ ਸਭ ਤੋਂ ਪਹਿਲਾਂ ਆੜ੍ਹਤੀਏ ਕੋਲੇ ਆਉਂਦਾ, ਕਦੇ ਮੁੱਖ ਮੰਤਰੀ ਕੋਲ ਤਾਂ ਜਾਊਗਾ ਨਹੀਂ ਵੀ ਮੇਰੀ ਕੁੜੀ ਦਾ ਵਿਆਹ ਹੈ ਜੀ, ਮੇਰੀ ਮਦਦ ਕਰਿਓ। ਜਾਂ ਕਿਸੇ ਬੱਚੇ ਨੂੰ ਬਾਹਰ ਤੋਰਨਾ ਹੈ, ਉਹ ਕੋਈ ਕੁਲਦੀਪ ਧਾਲੀਵਾਲ ਕੋਲ ਤਾਂ ਜਾਊਗਾ ਨਹੀਂ ਵੀ ਤੁਹਾਡਾ ਵਿਦੇਸ਼ ਮੰਤਰਾਲਿਆ ਮੇਰੇ ਬੱਚੇ ਨੂੰ ਬਾਹਰ ਤੋਰ ਦਿਓ। ਉਹ ਤਾਂ ਆੜ੍ਹਤੀਏ ਕੋਲੇ ਆਊਗਾ ਵੀ ਬਾਈ ਜੀ ਮੇਰੀ ਮਦਦ ਕਰੋ, ਮੈਨੂੰ ਆਰਥਿਕ ਮਦਦ ਕਰੋ, ਮੇਰੇ ਨਾਲ ਖੜੋ ਇਸ ਸਮੇਂ। ਔਰ ਜਦੋਂ ਆੜ੍ਹਤੀਏ ਉਹਦੇ ਨਾਲ ਖੜਦਾ ਹੈ ਤਾਂ ਆੜ੍ਹਤੀਏ ਨੂੰ ਵੀ ਇਹ ਹੁੰਦਾ ਕਿ ਇਹ ਫਸਲ ਮੇਰੇ ਕੋਲ ਲੈ ਕੇ ਆਵੇਗਾ। ਉਹ ਇੱਕ ਦੂਜੇ ਨਾਲ ਰਿਸ਼ਤਾ ਜੁੜਿਆ ਹੋਇਆ ਔਰ ਨਾਲ ਹੀ ਸ਼ੈਲਰਾਂ ਦਾ ਰਿਸ਼ਤਾ ਹੈ, ਕਿਉਂਕਿ ਜੇ ਮੰਡੀਆਂ ਤੋਂ ਖਰੀਦ ਹੋ ਕੇ ਜਾਵੇਗੀ ਸ਼ੈਲਰ ਕੋਲ, ਸ਼ੈਲਰ ਦੇ ਕੋਲ ਸਪੇਸ ਆਵੇਗੀ ਤਾਂ ਸਾਰਾ ਕੰਮ ਚੱਲਣਾ ਹੈ। ਪਰ ਇਹ ਸਾਰੀ ਚੀਜ਼ ਦੀ ਜਿਹੜੀ ਮੇਨ ਜੜ ਹੈ ਉਹ ਪੰਜਾਬ ਸਰਕਾਰ ਹੈ। ਪੰਜਾਬ ਸਰਕਾਰ ਇਹ 'ਤੇ ਗੌਰ ਹੀ ਨਹੀਂ ਕਰ ਰਹੀ। ਭਗਵੰਤ ਸਿੰਘ ਮਾਨ ਜਦੋਂ ਵਿਰੋਧੀ ਧਿਰ ਦੇ ਵਿੱਚ ਸਨ, ਉਹ ਆਖਦੇ ਸਨ ਕਿ ਮੈਂ ਮੰਡੀਆਂ 'ਚ ਮੰਜਾ ਡਾਹ ਕੇ ਬੈਠਾਂਗਾ। ਨਾ ਤਾਂ ਅੱਜ ਭਗਵੰਤ ਮਾਨ ਸਾਹਿਬ ਦਾ ਮੰਜਾ ਦਿਖਦਾ ਤੇ ਨਾ ਹੀ ਧੂਰੀ ਵਾਲਿਆਂ ਲਈ ਉਹ ਹਰਾ ਪੈਨ ਵਰਤਦੇ ਦਿਖਦੇ। ਔਰ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੇ ਵੀ ਚੇਅਰਮੈਨ ਨਿਯੁਕਤ ਕਰੇ ਆ ਜਾਂ ਕੋਈ ਹੋਰ ਕਰੇ ਆ, ਨਾ ਤਾਂ ਉਹ ਧਰਨੇ 'ਚ ਆਉਂਦੇ ਆ, ਸਗੋਂ ਉਹਨਾਂ ਦਾ ਹੱਕ ਬਣਦਾ ਹੈ ਵੀ ਉਹ ਧਰਨੇ 'ਚ ਆ ਕੇ ਸ਼ਮੂਲੀਅਤ ਕਰਨ ਤੇ ਉਰੇ ਆ ਕੇ ਇਹਨਾਂ ਦੀਆਂ ਮੰਗਾਂ ਨੇ ਉਹ ਮਾਨ ਸਾਹਿਬ ਪ੍ਰਸ਼ਾਸਨ ਦੇ ਜ਼ਰੀਏ ਉੱਥੇ ਤੱਕ ਪਹੁੰਚਦੀਆਂ ਕਰਨ ਤੇ ਇਹਦਾ ਹੱਲ ਕਰਨ, ਕਿਉਂਕਿ ਉਹ ਵੀ ਉਸ ਕਮੇਟੀ ਦੇ ਚੇਅਰਮੈਨ ਹਨ ਜਿਸ ਕਮੇਟੀ ਦੀ ਅਨਾਜ ਮੰਡੀ ਨਾਲ ਵਾਰਤਾਲਾਪ ਰਹਿੰਦੀ ਹੈ।
ਤੇ ਇਹ ਚੀਜ਼ਾਂ ਤੇ ਇਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਅਗਰ ਇਸ ਚੀਜ਼ ਤੇ ਨਹੀਂ ਗੌਰ ਹੋਵੇਗੀ ਤਾਂ ਬੜੇ ਹਾਹਾਕਾਰ ਮਚ ਜਾਵੇਗਾ ਸਾਹਿਬ।
ਤਾਂ ਬਿਲਕੁਲ ਪੰਜਾਬ ਦੇ ਵਿੱਚ ਤਕਰੀਬਨ 5 ਦਿਨਾਂ ਬਾਅਦ ਜਿਹੜੀ ਅਗਰ ਆਪਾਂ ਗੱਲ ਮਾਲਵੇ ਦੀ ਕਰੀਏ ਤਾਂ ਜਿਹੜਾ ਸੀਜ਼ਨ ਆ ਪੂਰਾ ਪੀਕ ਤੇ ਆ ਜਾਊਗਾ, ਕਿਸਾਨਾਂ ਦੀਆਂ ਫਸਲਾਂ ਪੱਕ ਜਾਣਗੀਆਂ ਤਾਂ ਕਿਸਾਨ ਮੰਡੀਆਂ 'ਚ ਆਉਣਗੇ, ਉਹਨਾਂ ਦੀ ਫਸਲ ਨਹੀਂ ਵਿਕੂਗੀ। ਕਿਉਂਕਿ ਭਾਵੇਂ ਗੱਲ ਆੜ੍ਹਤੀਆਂ ਦੀ ਕਰੀਏ, ਭਾਵੇਂ ਗੱਲ ਸੈਲਰ ਐਸੋਸੀਏਸ਼ਨ ਦੀ ਗੱਲ ਕਰੀਏ, ਤਾਂ ਭਾਵੇਂ ਗੱਲ ਮੰਡੀ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਕਰੀਏ, ਸਾਰੇ ਆਪਣੀਆਂ ਮੰਗਾਂ ਨੂੰ ਲੈ ਕੇ ਸਟ੍ਰਾਈਕ ਦੇ ਉੱਪਰ ਚੱਲ ਰਹੇ ਨੇ। ਆਉਣ ਵਾਲੇ ਸਮੇਂ 'ਚ ਕਿਵੇਂ ਜਿਹੜਾ ਹੈਗਾ ਸਰਕਾਰ ਦਾ ਇਹਨਾਂ ਦੇ ਮੰਗਾਂ ਨੂੰ ਲੈ ਕੇ ਸਮਝੌਤਾ ਹੁੰਦਾ, ਇਹ ਇੱਕ ਵੱਡਾ ਸਵਾਲ ਆ, ਕਿਉਂਕਿ ਅਗਰ ਜਲਦ ਇਸ ਮਾਮਲੇ ਦਾ ਨਿਪਟਾਰਾ ਨਹੀਂ ਹੋਇਆ ਤਾਂ ਕਿਸਾਨਾਂ ਦੇ ਲਈ ਵੱਡੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ 'ਚ ਖੜ੍ਹੀਆਂ ਹੋ ਸਕਦੀਆਂ ਨੇ। ਧੂਰੀ ਤੋਂ ਚਰਨਜੀਤ ਕੌਸ਼ਲ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।